ਝੋਲਾ ਚੱਕ ਹੈ।
ਵੀਡੀਓ ਬਣਾਉਣੀ ਆ? ਨਹੀਂ।
ਥੱਲੇ ਤਾਂ ਬੈਠੀ ਆ ਸਿਗਲੀ ਕਰਾਂ ਵਾਂਗੂ।
ਗਾਉ ਦੀ ਬਣਾ।
ਤੇਰੀ ਅਜੇ ਨੀਂਦ ਨਹੀਂ ਪੂਰੀ ਹੋਈ। ਤੇਰੀ ਅਜੇ ਨੀਂਦ ਨਹੀਂ ਪੂਰੀ ਹੋਈ।
ਨਾ, ਮੇਰਾ ਜੰਮੀ ਭਾਬੀ ਜੰਮੀ ਨੀਂਦ ਆਈ ਮੈਨੂੰ ਤਾਂ।
ਆਏ ਭਾਬੀ ਜਮੀ। ਚੱਲ ਭੈਣੇ, ਨੀ ਮੈਂ ਮਰ ਜਾ, ਆਪਾਂ ਨੇ ਕੀ ਕੁਛ ਕਰਤਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਅੰਮ੍ਰਿਤਸਰ ਪਹੁੰਚੇ ਸੀ ਰਾਤ। ਕੱਲ੍ਹ ਸਾਨੂੰ ਥੋੜ੍ਹਾ ਜਿਹਾ ਬਾਹਲਾ ਜ਼ਿਆਦਾ ਲੇਟ ਹੋ ਗਏ, ਘਰੋਂ ਹੀ ਦੋ ਵਜੇ ਵਾਂਗੂ ਚੱਲੇ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ। ਹੁਣ ਆਪਾਂ ਕਮਰੇ ਦੇ ਵਿੱਚ ਸਵੇਰੇ ਰਾਤ ਦੇ ਇੱਕ ਵੱਜ ਗਏ ਨੇ ਅਤੇ ਤਿਆਰ ਹੋ ਗਏ, ਦੋ ਵੱਜ ਗਏ। ਹੁਣ ਆਪਾਂ ਇੱਕ ਵਜੇ ਉੱਠੇ ਸੀ ਅਤੇ ਇੱਧਰ ਦੇਖੋ, ਆਪਾਂ ਜਿੱਥੇ ਰੂਮ ਲਿਆ ਜੀ, ਆਪਾਂ ਰਹੇ ਸੀ ਰਾਤ ਨੂੰ। ਬਹੁਤ ਵਧੀਆ ਸਰਾਂ ਹੈਗੀ ਇੱਥੇ ਬਾਬਾ ਜੀ ਦੀ ਬਣੀ ਹੋਈ। ਆਪਾਂ ਹਰ ਵਾਰੀ ਅਸੀਂ ਇੱਥੇ ਹੀ ਰਹਿੰਦੇ ਹਾਂ ਅਤੇ ਆਪਾਂ ਤੁਹਾਨੂੰ ਸਰਾਂ ਵੀ ਦੇ ਉੱਪਰੋਂ ਦਿਖਾ ਦਾਂਗੇ। ਜੇ ਤੁਸੀਂ ਆਵੋ ਕਦੇ ਇੱਥੇ, ਸੌਖਾ ਹੀ ਵਧੀਆ ਕਮਰੇ ਮਿਲ ਜਾਂਦੇ ਨੇ, ਇੰਨੀ ਭਕਾਈ ਨਹੀਂ ਹੁੰਦੀ, ਨਾਲੇ ਬਹੁਤ ਵਧੀਆ ਕਮਰੇ ਨੇ। ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਦਿੱਕਤ ਆਊਗੀ। ਦੇਖੋ ਜੀ, ਹੁਣ ਆਪਾਂ ਦੋ ਵੱਜ ਗਏ, ਰੈਡੀ ਹੋ ਕੇ ਆਪਾਂ ਚੱਲਦੇ ਹਾਂ। ਇਸ ਤੋਂ ਬਾਅਦ ਇਸ਼ਨਾਨ ਕਰਾਂਗੇ ਸਰੋਵਰ ਦੇ ਵਿੱਚ ਅਤੇ ਫਿਰ ਆਪਾਂ ਮੱਥਾ ਟੇਕਾਂਗੇ ਹਰਿਮੰਦਰ ਸਾਹਿਬ। ਪਤਾ ਕੀ, ਇੱਕ ਹੁਣ ਗਰਮੀ ਹੋਣ ਕਰਕੇ ਲੇਟ ਹੋ ਜਾਂਦੇ ਹਾਂ, ਫਿਰ ਬਾਹਲੀ ਰਸ ਹੋ ਜੂਗਾ ਨਾਲੇ। ਹੁਣ ਦੋ ਵਜੇ ਨੂੰ ਆਪਾਂ ਰੈਡੀ ਹੋ ਗਏ, ਹੁਣ ਆਪਾਂ ਚੱਲਾਂਗੇ ਜੀ। ਬਸ ਚੱਲਦੇ ਹਾਂ ਹੌਲੀ ਹੌਲੀ, ਫਿਰ ਚਾਹ ਪੀ ਕੇ ਲੰਗਰ ਦੇ ਵਿੱਚ ਲੰਗਰ 'ਚ ਜਾਵਾਂਗੇ ਜੀ। ਲੰਗਰ 'ਚੋਂ ਆਪਾਂ ਫਿਰ ਇਸ਼ਨਾਨ ਕਰਾਂਗੇ, ਫਿਰ ਆਪਾਂ ਚੱਲਾਂਗੇ ਜੀ ਹਰਿਮੰਦਰ ਸਾਹਿਬ। ਉੱਥੇ ਆਪਾਂ ਬਾਹਲੀ ਜ਼ਿਆਦਾ ਵੀਡੀਓ ਮੈਂ ਇਸ ਕਰਕੇ ਨਹੀਂ ਬਣਾ ਰਹੀ ਹੈ ਨਾ, ਕਾਨੂੰਨਾਂ ਦੇ ਦਾਇਰੇ 'ਚ ਰਹਿ ਕੇ ਆਪਾਂ ਕੰਮ ਕਰ ਸਕਦੇ ਹਾਂ, ਉੱਥੇ ਅਲਾਊਡ ਨਹੀਂ ਹੈਗੀ। ਜਿੰਨੀ ਕੁ ਵੀਡੀਓ ਮੈਥੋਂ ਸ਼ੇਅਰ ਹੋਈ ਤੁਹਾਨੂੰ ਕਰ ਕਰਾਂਗੇ ਜੀ ਜ਼ਰੂਰ।
ਦੋ ਦੋ ਬੈੱਡ ਨੇ ਸਾਡੇ ਜੁੜੇ ਹੋਏ ਨਾ।
ਲੈ ਗਈ ਜਾ ਕੇ, ਤਾਕੜੀ ਰਹੀ, ਤਾਕੜੀ ਰਹੀ, ਲੈ ਗਈ ਜਾ ਕੇ। ਲੈ। ਆਪਾਂ ਨੂੰ ਫਿਰ ਬਾਬਿਆਂ ਨੂੰ ਕਹਿਣ ਵਾਲਾ ਵੀ ਇੱਕ ਅੱਧਾ ਐਂ ਵੀ ਰੱਖਿਆ ਕਰੋ ਥੱਲੇ, ਸਾਡੇ ਬੰਦੇ ਬਰੀਜ ਤਾਂ ਨਹੀਂ ਪੈ ਸਕਦੇ। ਵੀ ਮੈਨੂੰ ਤਾਂ ਵਧੀਆ ਨਹੀਂ। ਹੋਰ ਬਾਹਰੇ ਸੇਕ ਮਾਰਦਾ। ਆ ਜਾ।
ਮੇਰੇ ਨਹੀਂ ਨਹੀਂ।
ਕਿਉਂ, ਹਜੇ ਨੀਂਦ ਨਹੀਂ ਉਤਰੀ?
ਮੇਰੇ ਸਾਈਡ ਮੂਡ ਮੂਡ ਨਹੀਂ ਸੈੱਟ ਹੈਗਾ ਮੇਰਾ ਜਮੀ।
ਇਹਦੇ ਇਹਦਾ ਪਹਿਲਾਂ ਉੱਥੇ ਨਵਾ ਕੇ ਸਰੋਵਰ 'ਚ ਮੂਡ ਸੈੱਟ ਕਰੋ।
ਮੂਡ।
ਡੋਬ ਡੋਬ ਕੱਢ ਹਨਾ, ਫਿਰ ਇਹ ਸੈੱਟ ਹੋਊਗੀ ਬਈ। ਇਹ ਬਾਹਰੇ ਅੰਦਰ ਜਾਂਦੀ ਨਹੀਂ।
ਹਾਂ, ਸਹੀ ਗੱਲ ਹੈ।
ਇਹ ਤਾਂ ਹੋਈ ਵੀ ਹੈ। ਅੱਜ ਤਾਂ ਆਪਾਂ ਨੰਬਰ ਲੈ ਗਏ।
ਹਾਂ, ਲੈ ਗਈ, ਸਹੀ ਗੱਲ ਹੈ।
ਸਾਰੀ ਦੁਨੀਆ ਹਜੇ ਸੁੱਤੀ ਪਈ ਹੈ। ਉਹ ਤਾਂ ਫਿਰ ਉਹ ਦਰਬਾਰ ਸਾਹਿਬ ਤਾਂ ਢਾਈ ਵਜੇ ਖੁੱਲ੍ਹ ਗਿਆ ਹੋਊ।
ਹੋਰ।
ਹਨਾ?
ਮੈਂ ਹੁਣ
ਉੱਥੇ ਤਾਂ ਫੇਰ ਵੀ ਇੱਥੇ ਇੱਥੇ ਆਇਆਂ ਨੂੰ ਪਹਿਲਾਂ ਨੰਬਰ ਲੈ ਗਏ ਆਪਾਂ।
ਹੂੰ, ਉਹ ਨਹੀਂ ਹੈਗਾ, ਹੈਗੇ ਨੇ ਇੱਥੇ।
ਹਾਂ, ਫਿਰ ਇਹ ਲੇਟ ਪੈਂਦੇ ਨੇ ਨਾ, ਤਾਂ ਕਰਕੇ ਇਹ ਹੁਣ ਗਿਆਰਾਂ ਸਾਢੇ ਗਿਆਰਾਂ ਹੋ ਜਾਂਦੇ ਨੇ ਪੈਂਦਿਆਂ ਨੂੰ। ਗੇਟ ਖੁੱਲ੍ਹਾ ਇਹਨਾਂ ਦਾ।
ਜਿੰਦਾ ਖਲਾ ਲਾਂਗੇ ਤਾਂ ਬਾਬਾ ਕਰਾਂਗੇ।
ਹੈਂ, ਜਿੰਦਾ ਲੱਗਿਆ ਪਿਆ ਉਹ ਟਾਹੋ ਖੁੱਲੀ ਹੋਊ ਅੱਧੀ ਟਾਕੀ ਜੀ, ਉਹਦੇ ਵਿੱਚ ਦੀ ਨਿਕਲ ਜਾਣਾ
ਜਿੰਦਾ ਲੱਗਿਆ ਪਿਆ ਕੋਈ ਖੁੱਲੇ ਨਹੀਂ।
ਟਾਕੀ ਨੂੰ ਵੀ।
ਓਹੋ, ਉਲਟੀ ਤਾਂ ਚੱਕੀ ਹੋਈ ਆ ਗਈ।
ਕੋਈ ਨਾ, ਇਹਦਾ ਚੱਲਦਾ ਹੀ ਰਹਿੰਦਾ।
ਹਾਂ ਹਾਂ।
ਮੈਨੂੰ ਨੇੜੇ ਦੀਂਦਾ ਨਹੀਂ।
यही लाइन है क्या दर्शन की? हाँ, हमको लग रहा है यही। भैया, यही लाइन है दर्शन की।
ਦੇਖੋ ਜੀ, ਹੁਣ ਟਾਈਮ ਹੋ ਗਿਆ ਅੱਠ ਵੱਜ ਗਏ। ਅਸੀਂ ਮੱਥਾ ਟੇਕਣ ਵਾਸਤੇ ਨਾ ਹਰਿਮੰਦਰ ਸਾਹਿਬ ਚਾਰ ਵਜੇ ਲਾਈਨ 'ਚ ਲੱਗੇ ਸੀ, ਅੱਠ ਵੱਜ ਗਏ, ਚਾਰ ਘੰਟਿਆਂ 'ਚ ਮੱਥਾ ਟੇਕਿਆ ਪੰਜ 'ਚ। ਬਹੁਤ ਰਸ਼ ਹੋਇਆ ਪਿਆ, ਇੱਕ ਗਰਮੀ ਵੀ ਬਹੁਤ ਹੈ। ਹੁਣ ਆਪਾਂ ਚੱਲਦੇ ਹਾਂ ਜੀ ਲੰਗਰ ਦੇ ਵਿੱਚ, ਫਿਰ ਘੰਟਾ ਕੁ ਰੈਸਟ ਕਰਕੇ ਆਪਾਂ ਬਾਬਾ ਦੀਪ ਸਿੰਘ ਦੇ ਗੁਰੂ ਘਰ ਜਾਣਾ ਜੀ, ਉੱਥੇ ਚੁਪਹਿਰਾ ਸਾਹਿਬ ਦਾ ਪਾਠ ਹੈ ਜਿਹੜਾ ਉਹ ਕਰਕੇ ਆਉਣਾ। ਆ ਸਾਡੀ ਮੋਟੋ ਥੱਕ ਕੇ ਬਹਿ ਗਈ, ਬਹਿ ਗਈ, ਹੰਬ ਗਈ, ਇੰਨਾ ਚਿਰ ਖੜੀ ਨਹੀਂ ਸੀ। ਵਾਹ, ਬੁਰਾ ਹਾਲ ਹੋ ਗਿਆ ਮੈਂ ਤਾਂ ਆਪ ਲੱਤ ਦਾ। ਚੱਲ ਕੋਈ ਨਾ, ਊਂ ਆਪਾਂ ਖੜਦੀਆਂ ਨਹੀਂ, ਬਾਬੇ ਦੇ ਇੰਨੀ ਸੇਵਾ ਲਾਤੀ। ਕਿੱਧਰ ਗਈ ਮਾਸੀ? ਹੈਂ, ਆਪਾਂ ਹੀ ਕਹੀ ਜਾਂਦੇ ਹਾਂ ਘਰੇ ਗਰਮੀਆਂ ਜਿਹਨੇ ਆਉਣਾ ਹੈ, ਦੇਖ ਲੈ ਕਿੰਨੀ ਸੰਗਤ ਫਿਰਦੀ ਹੈ। ਉੱਥੇ ਖੜ ਜਾ ਤੂੰ ਬਸ, ਮੇਰੇ ਤਾਂ ਗੁੱਡੀ ਦਾ ਲਿਫਾਫਾ ਹੀ ਨਹੀਂ ਜਾਂਦਾ। ਆ ਚੱਕ ਮਾਸੀ, ਇਹਨਾਂ ਨੂੰ ਝਾੜ ਤਾਂ ਦਿਓ।
ਕੱਟੇ ਨੂੰ ਕਰਦੀ ਦੇ ਉਧਰ ਸਿੱਧਾ ਕਰਦੀ ਰਹੀ ਆ।
ਹੈਂ,
ਆਹ ਦੇਖ,
ਦੇਖ ਪੱਖੇ ਬੰਦ ਕਰ, ਇਹਨੂੰ ਤੋਪ ਨੂੰ ਵੀ।
ਬੰਦ ਕਰਦੇ ਭੈਣੇ ਪੱਖੇ, ਮੈਂ ਤੇਰਾ ਕਰਦਾ ਚਾਦਰ ਸਿੱਧੀਆਂ ਕਰਦਾ।
ਅਸੀਂ ਦੇਖ ਲੈ, ਮੈਨੂੰ ਸਾਰਾ ਦਿਨ ਦੁਪਹਿਰੇ ਧੁੱਪੇ ਮਾਰਾਂਗੇ ਤੈਨੂੰ। ਮੈਂ ਵੀ ਤੇ ਤੇਰੇ ਕੇ ਪੰਜ ਵਾਲੀ ਲੱਗੂ
ਕੁੜੀ ਚੁੜਿਆ ਲੰਦਾ ਗੱਭਰੂ ਫੜ ਕੇ, ਗੱਭਰੂ ਫੜ ਕੇ।
ਹੈ ਨਾ ਉੱਠ ਖੜਦੀ ਫਿਰ ਅਸੀਂ ਤਾਂ ਲਾ ਰਹੂਗੀ ਲਾਦਾ ਜੀ
ਹੂੰ, ਉਹ ਵਧੀਆ ਰਹੀ ਨਾ ਹੁਣ ਨੂੰ ਹਨਾ।
ਹੈ। ਅੱਜ ਇਹਨੇ ਜਾਣਾ ਨਹੀਂ, ਕਾਹਲੀ ਨਹੀਂ, ਇਹਨੂੰ ਘਰੇ ਪੈਣਾ ਜਾ ਕੇ। ਆਹੋ ਆਏਗਾ ਕੂੜਾ ਚੱਕਣ ਵਾਲਾ,
ਆਈ ਤੇ ਮੈਂ ਵੀ ਭਾਈ ਤੋਂ ਬਾਹਰ ਕੇ ਲਿਆਈ ਆ, ਭਾਈ ਸਾਨੂੰ ਉਹ ਦੇ ਦੇ।
ਉਹਦੇ ਨਾਲ ਮੁੱਕਦਾ ਨਹੀਂ ਹੱਥੋਂ ਇੰਨਾ। ਹੁਣ ਵੈਸੇ ਆਪਾਂ ਇੰਨਾ ਕਮਰਾ ਗੰਦਾ ਕਰਿਆ ਨਹੀਂ,
ਵਾਲ ਕੱਢਣੇ ਜ਼ਰੂਰੀ ਨਹੀਂ ਲੱਗਦਾ ਜੀ।
ਉਹ ਤਾਂ ਫਿਰ ਇਹ ਵਿਚਾਰੇ ਐਂ ਚਾਬੀ ਫੜਾ ਆਉਂਦੀ। ਇੱਧਰ ਮਾਸੀ ਦੇ ਘਰੇ ਪੱਕੀ ਐ ਜੋ ਚਾਬੀ ਕੱਢ ਲਾ ਅੰਦਰੋਂ ਕੁੜੀ ਅੱਗੇ।
ਇਹ ਨਾ ਮਾਰ ਦਿਮਾਗ ਦੀਆਂ ਮੋਟੀਆਂ ਸੱਚੇ ਲਾਈ ਨਹੀਂ।
ਹਾਂ, ਟ੍ਰੇਨ ਚਲਾ ਲਈ ਚੱਲ।
ਚਲ ਆ ਜਾ,
ਸਾਢੇ ਛੇ ਹੋ ਗਏ ਬਈ।
ਆ ਜਾ, ਆ ਜਾ। ਚਲ
ਮੈਂ ਤਾਂ ਗੁੱਡੀ ਵੀ ਹੱਥ 'ਚ ਫੜਾ ਦੇ। ਆਈ ਜਾ। ਹਾਂ, ਚਾਬੀ ਕਿੱਥੇ ਗੇਟ ਦੀ? ਲੈ ਦੇ
ਤਾਂ ਮੇਰੇ ਮੜਾ ਲੱਗੇ।
ਮੂਹਰੇ ਹੋ ਜਾਵੇ ਮੇਰੇ ਮੂਹਰੇ ਹੋ। ਹਿੱਲਾ ਨਾ ਫੋਨ ਇੰਨਾ ਨਾ ਕਰ ਬਲਜੀਤ ਕੌਰ ਦਾ ਚੱਲ ਫਿਰ ਫੋਨ ਹੱਲ ਹੁਣ ਦੇਖੀ।
ਚਲੋ ਬਈ, ਇਹ ਗੇਟ ਤੇ ਮੇਰੀ ਵਧੀਆ ਵਧੀਆ ਹੋ ਜੂਗੀ, ਉਹ ਤਾਂ ਮੇਰੀ ਪਾ ਨਹੀਂ ਫਿਰ ਕੱਟੀ ਕੱਟੀ ਕੱਟ ਲਈ
ਹਾਂ, ਮੁੰਡੇ ਦੇਖਣੇ ਵਾਲੀ, ਮੁੰਡੇ ਦੇਖਣੇ ਵਾਲੀ।
ਹੈ। ਹੋਰ ਕੱਟ ਦੇ ਦੂੰ, ਮੈਨੂੰ ਤਾਂ ਵਧੀਆ ਨੀ ਲੱਗਦਾ ਹੈਗਾ।
ਨਹੀਂ, ਮੈਂ ਤਾਂ ਪੌੜੀਆਂ ਚੜ ਚੜ ਕੇ ਇਹ ਨਹੀਂ ਆਈ ਨਹੀਂ ਆਈ ਨਹੀਂ ਆਈ ਆਉ ਅੰਦਰ ਦੂਜੀ ਲੋਟ ਹੋ ਜੂਗੀ। ਪੌੜੀਆਂ ਚੜ ਚੜ ਕੇ ਮੈਂ ਤਾਂ ਨਹੀਂ ਇਹਨੂੰ ਐਂ ਲੈ ਕੇ ਜਾਊਂ ਹੱਥ 'ਚ ਤੁਰ ਤੱਕ।
ਨਾ ਉੱਥੇ ਲਫਾਫਾ ਲੈ ਲਾਂਗੇ ਕੋਈ।
ਵੱਡਾ ਲਫਾਫਾ ਲੈ ਲੈ ਬਸ। ਦੇਖ, ਚੱਲ ਹੁਣ ਬਾਜਨ ਜੋਖਾਂਗੇ ਆਪਾਂ।
ਹੈਂ, ਉਹ ਬਾਬਾ ਉਹ ਉੱਥੇ ਆ ਮੂਹਰੇ,
ਕਿੱਥੇ, ਕਿਹੜੇ ਬਾਬੇ ਕੋਲ ਜੋਖੇ? ਮੰਗ ਲਾ
ਬਾਬੇ ਦੀ ਵੀ ਬਣਾਉਂਦੀ।
ਬਾਬੇ ਦੀ ਹੁਣ ਬਾਜਨ ਜੋਖਦੇ। ਹਾਏ ਹਾਏ, ਮੈਂ ਤਾਂ ਰਾਤ ਆਈ ਤਾਂ ਹੈਗੀ ਭੁੱਲ ਗਈ ਮੈਂ।
ਉਹ ਤਾਂ ਬਾਬਾ ਵਗ ਗਿਆ ਸੀਗਾ।
ਹੈ ਨਹੀਂ ਅੰਬਰ, ਮੈਨੂੰ ਤਾਂ ਪਤਾ ਵੀ ਨਹੀਂ, ਮੈਂ ਤਾਂ ਧਿਆਨ ਨਹੀਂ।
ਪੰਜ ਰੁਪਏ ਖੁੱਲੇ ਹੈਗੇ, ਪੰਜ ਰੁਪਏ ਖੁੱਲੇ ਰਹਿੰਦਾ ਉਹ।
ਹਾਂ, ਮੰਦਰ ਵੀ ਹੈਗੇ ਖੁੱਲੇ।
ਹਾਂ
ਨਾਲੇ ਹੁਣ ਖਾਲੀ ਪੇਟਾਂ ਖਾਦਾ ਵੀ ਤਾਂ ਪਤਾ ਲੱਗ ਜੂ ਨਾ।
ਹਾਂ,
ਘਰੇ ਤਾਂ ਫਿਰ ਰੋਟੀਆਂ ਨਾਲ ਰੱਜ ਕੇ ਕਰਦੇ ਆ। ਕਿਹੜਾ ਬਾਬਾ ਦੀ?
ਉਹ ਬੈਠਾ ਪੀਲੇ ਪਰਨੇ ਵਾਲਾ, ਉਹ ਸਾਹਮਣੇ ਸਿੱਧੀ ਰਾਹ ਟੈਂਟ।
ਆ ਇੱਧਰ ਆ।
ਇਹਨੂੰ ਸਿੱਧਾ ਜਿਹਾ ਰੱਖ ਦੇ ਇੱਧਰ।
ਕਰ ਲੈਂਦੇ ਆ।
ਇੱਧਰ।
ਸਹੀ ਹੈ।
ਕੱਲ ਇੱਥੇ ਤੁਰ ਕੇ ਗਈ ਦੇਖੀ।
ਲੈ, ਚਾਰ ਕਿਲੋ ਘਟ ਗਿਆ।
ਸੱਤਰ ਕਿਲੋ ਹੋ ਗਿਆ ਨਾ ਜੀ।
ਤੇਰਾ ਕਿੰਨਾ ਕਰ ਵੀ?
ਇਹ ਬੈਗ ਪਾ ਕੇ ਕਰ ਲਈ ਨਾ ਗੱਲ, ਭੁਲੇਖਾ ਪੈ ਜਾਂਦਾ ਤਾਂ ਫਰਕ ਪੈ ਜਾਂਦਾ।
ਨਾ ਨਾ, ਬੈਗ ਕਾਹਨੂੰ ਇਸ ਕਰਾਂਗੇ।
ਇਹ ਨਿੱਕੇ ਜਿਹੇ ਬੈਗ ਨਹੀਂ ਲਾਉਂਦੇ, ਉੱਥੇ ਕਰਨੀ ਫਿਰ ਅਸੀਂ ਚੇਤਾ ਚੇਤਾ ਭੁੱਲ ਗਈ।
ਬੈਗ।